ਜੈ ਸ਼੍ਰੀ ਰਾਮ, ਜੈ ਗਊ ਮਾਤਾ ਦੀ। ਅੱਜ ਖੰਨਾ ਸ਼ਹਿਰ ਵਿੱਚ ਸਮੂਹ ਸਨਾਤਨੀਆਂ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਕੱਲ੍ਹ ਗਊ ਰੱਖਿਆ, ਗਊਆਂ ਦੀ ਹੋ ਰਹੀ ਹੱਤਿਆਵਾਂ ਅਤੇ ਤਸਕਰੀ ਦੇ ਵਿਰੁੱਧ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਜਾਣਾ ਹੈ, ਜਿਹੜਾ ਕਿ ਇਕੱਲਾ ਖੰਨੇ ਸ਼ਹਿਰ ਦੇ ਵਿੱਚ ਹੀ ਨਹੀਂ, ਇਹ ਪੂਰੇ ਪੰਜਾਬ ਭਰ ਦੇ ਵਿੱਚ ਸਨਾਤਨੀਆਂ ਵੱਲੋਂ ਇਹ ਰੋਸ ਮਾਰਚ ਕੀਤਾ ਜਾ ਰਿਹਾ ਹੈ, ਤਾਂ ਜੋ ਜਿਹੜੀ ਇਹ ਆਵਾਜ਼ ਸਰਕਾਰ ਤੱਕ ਪਹੁੰਚ ਜਾਵੇ। ਤੇ ਇਹ ਜਿਹੜਾ ਰੋਸ ਮਾਰਚ ਹੈਗਾ, ਇਹ ਸੰਸਕ੍ਰਿਤ ਕਾਲਜ GT road ਤੋਂ ਸ਼ੁਰੂ ਹੋ ਕੇ ADC ਦਫ਼ਤਰ ਅਤੇ SDM ਦਫ਼ਤਰ ਤੱਕ ਕੱਢਿਆ ਜਾਵੇਗਾ, ਜਿਸ ਵਿੱਚ ਸ਼ਹਿਰ ਦੇ ਵੱਡੀ ਗਿਣਤੀ ਵਿੱਚ ਸਨਾਤਨੀ ਇਕੱਠੇ ਹੋਣਗੇ, ਸ਼ਮੂਲੀਅਤ ਕਰਨਗੇ ਅਤੇ ਇਸ ਤੋਂ ਉਪਰੰਤ ADC ਸਾਹਿਬ ਅਤੇ SDM ਸਾਹਿਬ ਨੂੰ ਇੱਕ ਮੰਗ ਪੱਤਰ ਵੀ, ਜਿਹੜਾ ਚੇਤਾਵਨੀ ਪੱਤਰ, ਮੰਗਾਂ ਜਿਹਦੇ ਵਿੱਚ ਸਾਰੀਆਂ ਲਿਖੀਆਂ ਗਈਆਂ ਨੇ, ਉਹ ਦਿੱਤਾ ਜਾਵੇਗਾ। ਜੇਕਰ ਸਾਡੀ ਇਹ ਜਿਹੜੀ ਮੰਗਾਂ ਨੇ ਜਿਹੜੀਆਂ ਨਾ ਪੂਰੀਆਂ ਹੋਈਆਂ, ਤਾਂ ਇਹ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਤੇ ਕੀ ਕਾਰਨ ਕੀ, ਕਿਉਂ ਤੁਹਾਨੂੰ ਇਸ ਤਰ੍ਹਾਂ ਦਾ ਜਿਹੜਾ ਹੈਗਾ ਸਟੈਪ ਚੱਕਣਾ ਪੈ ਰਿਹਾ ਵੀ ਜਿੱਦਾਂ ਕਿ ਗਊ ਤਸਕਰੀ ਤੁਸੀਂ ਕਹਿ ਰਹੇ ਹੋ ਮੁੱਖ ਕਾਰਨ ਹੈਗਾ, ਤੇ ਤੁਸੀਂ ਇਸ ਤਰ੍ਹਾਂ ਦੀ ਮੀਟਿੰਗ ਰੱਖੀ, ਕੀ ਮਕਸਦ ਕੀ ਸੀਗਾ?
ਦੇਖੋ, ਬੜੇ ਲੰਬੇ ਸਮੇਂ ਤੋਂ ਸਰਕਾਰਾਂ ਵੱਲੋਂ ਗਊਆਂ ਦੇ ਨਾਂ ਤੇ ਸੈਸ ਇਕੱਠਾ ਕੀਤਾ ਜਾ ਰਿਹਾ ਹੈ, ਪਰ ਉਹ ਕਿੱਥੇ ਜਾ ਰਿਹਾ ਹੈ, ਕੀ ਹੋ ਰਿਹਾ ਹੈ, ਉਹਦੇ ਬਾਰੇ ਅੱਜ ਤੱਕ ਕੋਈ ਕਲੈਰੀਫਿਕੇਸ਼ਨ ਨਹੀਂ ਹੈਗੀ। ਪਰ ਤੁਸੀਂ ਆਮ ਦੇਖਦੇ ਹੋ, ਸਾਡੀ ਜਿਹੜੀ ਗਊ ਮਾਤਾ ਉਹ ਬੇਸਹਾਰਾ ਸੜਕਾਂ ਤੇ ਫਿਰਦੇ, ਉਹਨਾਂ ਨਾਲ ਕਿੰਨੇ ਐਕਸੀਡੈਂਟ, ਕਿੰਨਾ ਨੁਕਸਾਨ ਹੋ ਰਿਹਾ ਹੈ ਤੇ ਸਰਕਾਰਾਂ ਨੂੰ ਇਹਦੇ ਵੱਲ ਹੁਣ ਧਿਆਨ ਦੇਣ ਦੀ ਲੋੜ ਹੈ। ਤੇ ਅਸੀਂ ਵੀ ਸਮੂਹ ਜਿਹੜੇ ਸਨਾਤਨੀਆਂ ਨੂੰ ਇਸ ਪਾਸੇ ਇਹ ਰੋਸ ਪ੍ਰਦਰਸ਼ਨ ਆ, ਉਹਨਾਂ ਨੂੰ ਵੀ ਜਗਾਉਣਾ ਚਾਹੁੰਦੇ ਹਾਂ ਵੀ ਉਹ ਵੀ ਅੱਗੇ ਆਉਣ ਸਾਡੇ ਨਾਲ। ਜੈ ਸ਼੍ਰੀ ਰਾਮ।